ਸ਼ਰਮਾ ਅੱਜ ਇੱਕ ਵਾਰ ਫਿਰ ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ ਉਹ ਪਖਹਾੜੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਲਗਾਤਾਰ ਸੜਕਾਂ ਦੇ ਉੱਤੇ ਭੀਖ ਮੰਗਦੇ ਨਜ਼ਰ ਆਉਂਦੇ ਨੇ ਅਤੇ ਜਦੋਂ ਰੈੱਡ ਲਾਈਟ ਹੁੰਦੀ ਆ ਤੇ ਲਾਈਟਾਂ ਦੇ ਖਲੋਕੇ ਗੱਡੀਆਂ ਤੇ ਜੋ ਜਾਂਦੇ ਨੇ ਉਹਨਾਂ ਨੂੰ ਵੀ ਤੰਗ ਪ੍ਰੇਸ਼ਾਨ ਕੀਤਾ ਜਾਂਦਾ ਸੀ ਹੁਣ ਪੂਰੇ ਅੰਮ੍ਰਿਤਸਰ ਦੇ ਵਿੱਚ ਉਹਨਾਂ ਪਖਹਾੜੀਆਂ ਦੇ ਟੈਸਟ ਵੀ ਕੀਤੇ ਜਾ ਰਹੇ ਨੇ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੋ ਪਖਹਾੜੀ ਬੱਚਿਆਂ ਨੂੰ ਚੁੱਕ ਕੇ ਭੀਖ ਮੰਗਦੇ ਨੇ ਉਹ ਬੱਚੇ ਕਿੰਨਾ ਦੇ ਨੇ ਇਹਨਾਂ ਦੇ ਨੇ ਜਾਂ ਕਿਸੇ ਦਾ ਬੱਚਾ ਚੋਰੀ ਕੀਤਾ ਹੈ ਉਹਨਾਂ ਦੀ ਵੀ ਜਿਹੜੀ ਜਾਂਚ ਆ ਉਹ ਕੀਤੀ ਜਾਏਗੀ ਅੰਮ੍ਰਿਤਸਰ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਜੋ ਸਰਦਾਲੂ ਨੇ ਜੋ ਟੂਰਿਸਟ ਨੇ ਉਹ ਅੰਮ੍ਰਿਤਸਰ ਦੇ ਵਿੱਚ ਘੁੰਮਣ ਵਾਸਤੇ ਹੁੰਦੇ ਨੇ ਅਤੇ ਜਦੋਂ ਉਹ ਅੰਮ੍ਰਿਤਸਰ ਦੇ ਵਿੱਚ ਇਸ ਤਰ੍ਹਾਂ ਦੀਆਂ ਤਸਵੀਰਾਂ ਦੇਖਦੇ ਸੀ ਤੇ ਅਤੇ ਸੋਸ਼ਲ ਮੀਡੀਆ ਤੇ ਜਾ ਕੇ ਅੰਮ੍ਰਿਤਸਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਸੀ ਲਗਾਤਾਰ ਉਹਨਾਂ ਵੱਲੋਂ ਇਸ ਤਰ੍ਹਾਂ ਦੀਆਂ ਜਿਹੜੀਆਂ ਫੋਟੋਆਂ ਆ ਜਿਹੜੀਆਂ ਵੀਡੀਓ ਆ ਉਹ ਸੋਸ਼ਲ ਮੀਡੀਆ ਤੇ ਵਾਇਰਲ ਕੀਤੀਆਂ ਜਾਂਦੀਆਂ ਸੀ ਜਿਦੇ ਕਰਕੇ ਅੰਮ੍ਰਿਤਸਰ ਨੂੰ ਬਦਨਾਮ ਕੀਤਾ ਜਾਂਦਾ ਸੀ ਹੁਣ ਪ੍ਰਸ਼ਾਸਨ ਦਾ ਇਸ ਵੱਲ ਧਿਆਨ ਹੈ ਲਗਾਤਾਰ ਜੋ ਭੀਖ ਮੰਗਦੇ ਨੇ ਉਹਨਾਂ ਨੂੰ ਚੁੱਕਿਆ ਜਾ ਰਿਹਾ ਹੈ ਅਤੇ ਹੁਣ ਉਹਨਾਂ ਦੇ ਟੈਸਟ ਵੀ ਕਰਾਏ ਜਾ ਰਹੇ ਨੇ ਦਾ ਨਾਮ ਹਰਮਨਪ੍ਰੀਤ ਸਿੰਘ ਕਾਲੇਗੰਪੁਰਿਆ ਜੀ ਹਾਂਜੀ ਸਰ ਜਿਹੜੇ ਆ ਬਾਲ ਜਿਹੜੇ ਮੰਗਦੇ ਆ ਸਾਡੀ ਰਸਤੇ ਵਿੱਚ ਲੋਕਾਂ ਨੂੰ ਕੰਗ ਪਰੇਸ਼ਾਨ ਕਰਦੇ ਆ ਇਸ ਤਰ੍ਹਾਂ ਦੇ ਪੋਰ ਵੀ ਲੋਕਾਂ ਨੇ ਸਮਾਜ ਦੇ ਦੁਕਾਨਾਂ ਤੇ ਪੁਲਿਸ ਨੂੰ ਬਰਾਗੀ ਕਰਨਾ ਦੇਖੋ ਅਸੀਂ ਅajna ਸਵੇਰ ਦੇ 7 ਵਜੇ ਦੇ ਆਣ ਕੇ ਤੇ ਇੱਥੇ ਨਾ ਨਾ ਦਾ ਧਿਆਨ ਰੱਖਣ ਦੇ ਸੀ ਕਿਉਂਕਿ ਡੀਸੀ ਸਾਹਿਬ ਨਾਲ ਕਾਫੀ ਦਿਨਾਂ ਤੋਂ ਹਣਾ ਗੱਲਬਾਤ ਚੱਲ ਰਹੀ ਸੀ ਤੇ ਉਹਨਾਂ ਨੇ ਹੀ ਸਾਨੂੰ ਇਸ ਕੰਮ ਦੇ ਵਿੱਚ ਸਾਨੂੰ ਕਿਹਾ ਸੀ ਕਿ ਤੁਸੀਂ ਕੋਈ ਗੱਲ ਨਹੀਂ ਤੁਸੀਂ ਕਰੋ ਠੀਕ ਹੈ ਉਹਨਾਂ ਨੇ ਆਪਣੀ ਟੀਮ ਭੇਜ ਕੇ ਇਹ ਜੋ ਵੀ ਹੈ ਨਾ ਅੱਜ ਕਾਰਵਾਈ ਕਰਾਈ ਉਹਦੇ ਵਿੱਚ ਕੀ ਹੈ ਇੱਕ ਇਹਨਾਂ ਦਾ ਸਰਗਨਾਕ ਆਬੂ ਆਇਆ ਸੀ ਸਵੇਰ ਤੋਂ ਧਿਆਨ ਰੱਖੋ ਪਤਾ ਕੀ ਕਰਦਾ ਸੀ ਪਹਿਲਾਂ ਸਵੇਰੇ ਉਹ ਲਿਆਇਆ ਉਹ ਬੱਚਿਆਂ ਨੂੰ ਆਟੋ ਤੋਂ ਉਤਾਰ ਕੇ ਇਥੇ ਉਹਨਾਂ ਨੂੰ ਜਾ ਕੇ ਤੇ ਛੱਡ ਦਿੱਤਾ ਕਿ ਤੁਸੀਂ ਮੰਗੋ ਤੇ ਉਹ ਕੀ ਕਰਦਾ ਸੀ ਕਦੀ ਪਾਣੀ ਕਦੀ ਰੋਟੀ ਤੇ ਆਪ ਉਹਨੇ ਪਕਾਣੇ ਲਾਏ ਸੀ ਉੱਥੇ ਸੋ ਇਥੇ ਮਕਸਦ ਸਾਡਾ ਇਹ ਸੀ ਕਿ ਵੇਖੋ ਠੀਕ ਆ ਜਮ ਜਮ ਕਮਾਓ ਅਸੀਂ ਨਹੀਂ ਵੇਖੋ ਗਰੀਬ ਹੈ ਵਿਚਾਰੇ ਅਸੀਂ ਇਹ ਨਹੀਂ ਕਹਿੰਦੇ ਪਰ ਇਥੇ ਸਾਡਾ ਅੰਮ੍ਰਿਤਸਰ ਬਦਨਾਮ ਹੋ ਰਿਹਾ ਸੀ ਜਦੋਂ ਅੰਮ੍ਰਿਤਸਰ ਦੇ ਅੰਦਰ ਐਂਟਰ ਕਰੀਦਾ ਸੀ ਨਾ ਜ਼ਿਆਦਾਤਰ ਲੋਕਾਂ ਦਾ ਇਹੀ ਕਹਿਣਾ ਸੀ ਕੋਈ ਮੰਗਤੇ ਆਉਂਦੇ ਸੀ ਉਹ ਤੇ ਇਹੀ ਸਮਝਦੇ ਸੀ ਕਿ ਅੰਮ੍ਰਿਤਸਰ ਦੇ ਮੰਗਤੇ ਆ ਤੇ ਸਭ ਤੋਂ ਵੱਧ ਜੇ ਲੋਕਾਂ ਦੇ ਵਿੱਚ ਇਹ ਗੱਲ ਹੈਗੀ ਆ ਕਿ ਪੰਜਾਬ ਸੂਬਾ ਮੰਗ ਕੇ ਨਹੀਂ ਖਾਂਦਾ ਵਰਲਡ ਦੇ ਵਿੱਚ ਗੱਲ ਜੀ ਸੰਧ ਪਵਿੱਤਰ ਗੁਰੂ ਨਗਰੀ ਪਵਿੱਤਰ ਧਰਤੀ ਐ ਇਸ ਤਰ੍ਹਾਂ ਦਾ ਕੰਮ ਹੋ ਰਿਹਾ ਕਿੰਨੀ ਵੇ ਬਿਲਕੁਲ ਉਹੀ ਮੈਂ ਦੱਸਣ ਲੱਗਾ ਕਿ ਪੰਜਾਬ ਸੂਬਾ ਇੱਕ ਮੰਗ ਕੇ ਖਾਣ ਵਾਲਾ ਸੂਬਾ ਨਹੀਂ ਆ ਤੇ ਇੱਕ ਅੰਮ੍ਰਿਤਸਰ ਜਿਹੜਾ ਕਿ ਸਿੱਖੀ ਦਾ ਧੁਰਾ ਸਾਡਾ ਉੱਥੇ ਹੀ ਮੇਨ ਜਦੋਂ ਇੰਟਰਸਟ ਦੇ ਉੱਤੇ ਇਹ ਮੰਗਤੇ ਮੰਗਦੇ ਸੀ ਉਹ ਸਾਡਾ ਬਹੁਤ ਜ਼ਿਆਦਾ ਗਲਤ ਸਾਨੂੰ ਦੁੱਖ ਹੁੰਦਾ ਸੀ ਇਹ ਹੁਣ ਇੱਥੇ ਕੀ ਆ ਕਿ ਇਹਨਾਂ ਦੇ ਡੀਐਨਏ ਟੈਸਟ ਕਰਾ ਕੇ ਇਨਾਂ ਦੇ ਆਧਾਰ ਕਾਰਡ ਦੇਖ ਕੇ ਜਿੱਥੋਂ-ਜਿੱਥੋਂ ਦੇ ਰਹਿਣ ਵਾਲੇ ਉੱਥੇ ਵਾਪਸ ਭੇਜਿਆ ਜਾਊਗਾ ਤੇ ਇੱਥੇ ਅਸੀਂ ਆਪਣੀ ਗਵਾਹੀ ਪਾਈ ਆ ਕਿ ਇਹਦੇ ਵਿੱਚ ਜਿਹੜਾ ਇਹਨਾਂ ਤੋਂ ਡੀਡੀਆਰ ਕਟਾਇਆ ਥਾਣੇ ਤੋਂ ਇਹਦੇ ਵਿੱਚ ਸੋਨੂ ਜੀ ਨੇ ਤੇ ਮੇਰਾ ਨਾਂ ਪਾਇਆ ਵਾ ਕਿਉਂਕਿ ਸਾਡੇ ਸਾਹਮਣੇ ਸਾਰਾ ਕੁਝ ਹੋਇਆ ਅਸੀਂ ਕੀਤਾ ਅਸੀਂ ਸਵੇਰ ਦੇ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰ ਰਹੇ ਹਾਂ ਇਹਨਾਂ ਚੈਨਲ ਵਾਲੇ ਤੁਹਾਡੇ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਕਿ ਤੁਸੀਂ ਸਾਡਾ ਬਹੁਤ ਸਹਿਯੋਗ ਕੀਤਾ ਸੋ ਮੁੱਖ ਦੀ ਗੱਲ ਇਹ ਆ ਕਿ ਇਹ ਸਾਡੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਕੋੜ ਨੇ ਛੋਟੇ-ਛੋਟੇ ਇਹਨਾਂ ਨੂੰ ਖਤਮ ਕਰਨਾ ਇਹ ਹਰ ਇੱਕ ਨਾਗਰਿਕ ਦੀ ਜ਼ਿੰਮੇਵਾਰੀ ਹੈ ਇਕੱਲੀ ਸਾਡੀ ਨਹੀਂ ਆ ਹਾਂਜੀ ਜੀ ਸਰ ਅਜੀ ਸਰ ਆਪਣਾ ਨਾਮ ਦੱਸੋ ਮੇਰਾ ਨਾਮ ਤਰਨਜੀਤ ਸਿੰਘ ਜਿਲ੍ਹਾ ਬਾਸਰਖੇ ਅਫਸਰ ਹਾਂ ਕਿਹੜੀ ਕਾਰਵਾਈ ਕੀਤੀ ਹੈ ਕਹਾ ਜਾਂਦੇ ਆਪਣੇ ਦੀਵਾ ਜੋਇ ਪ੍ਰੋਜੈਕਟ ਦੇ ਇਹ ਸਮਾਜਿਕ ਕੈ ਇਸਤੀਬਾਲ ਵਿਕਾਸ ਭਾਗ ਵੱਲੋਂ ਇਹ ਜਿਹੜੀ ਬਾਲ ਤੇ ਕਹਿੰਦੇ ਤੇ ਰੇਡਾਂ ਚੱਲ ਰਹੀਆਂ ਸੀ ਉਹਨਾਂ ਲਗਾਤਾਰ ਸੰਬੰਧ ਵਿੱਚ ਅਸੀਂ ਅੱਜ ਫੇਰ ਆਏ ਸੀ ਗੋਲਡਨ ਗੇਟ ਤੁਹਾਨੂੰ ਪਤਾ ਲੱਗਾ ਕਿਤੇ ਬੱਚੇ ਬਾਲ ਤੇ ਖੇਡ ਜਾਂ ਪੇਰੈਂਟ ਮਗਵਾ ਰਹੇ ਨੇ ਜੇ ਤੇ ਆ ਕੇ ਰੈਸਕੂ ਕੀਤਾ ਤੇ ਇਹਨਾਂ ਨੂੰ ਬਾਲਪਲੇ ਕਮੇਟੀ ਪੇਸ਼ ਕੀਤਾ ਜਾਵੇਗਾ ਸਮਾਜ ਸੇਵੀ ਸਾਡੇ ਨਾਲ ਆਏ ਆ ਸਾਰੇ ਨੇ ਸਹਿਯੋਗ ਕੀਤਾ ਸਾਰੇ ਇਹੀ ਕਹਿ ਰਹੇ ਇਨਾਂ ਬਹੁਤਾਂ ਕੀਤਾ ਤੇ ਜੀ ਇਹਨਾਂ ਨੂੰ ਲੈ ਕੇ ਹੁਣ ਬਾਲਪਲੇ ਕੋਲ ਪੇਸ਼ ਕਰਾਂਗੇ ਅਗਰੇ ਇਹਨਾਂ ਦੀ ਫਰਦਰ ਕਾਰਵਾਈ ਕਰਾਂਗੇ ਕੀ ਕਰਨਾ ਕੀ ਨਹੀਂ ਤੁਸੀਂ ਹੁਣ ਸਾਡੇ ਪੁੱਛਿਓ ਕੀ ਕਾਰਵਾਈ ਕੀਤੀ ਕੀਤੀ ਇੱਥੇ ਜਾ ਕੇ ਡੀਡੀਆਰ ਦਿੱਤੀ ਹੈ ਜੀ ਇਨਫੋਰਮੇਸ਼ਨ ਦਿੱਤੀ ਹੈ ਕਿ ਆਹ ਇਨਫੋਰਮੇਸ਼ਨ ਅਸੀਂ ਦਿੱਤੀ ਹੈ ਕਿ ਆ ਬੱਚੇ ਰੈਸਕੂ ਕੀਤੇ ਆ ਨਾ ਬਸ ਇਹ ਜਸਤੀ ਇਨਫੋਰਮੇਸ਼ਨ ਇਹਨੇ ਬੱਚੇ ਕਾਬੂ ਕੀਤੇ ਗਏ ਇਹਦੇ ਚ ਅਜੇ ਕਾਬੂ ਕੀਤੇ ਗਏ ਦੋ ਬੱਚੇ ਦੋ ਬੱਚੇ ਦੋ ਔਰਤਾਂ ਤੇ ਇੱਕ ਆਗਿਆ ਜੋਨੋ ਕੋ ਧਾਰ ਕਾਰਡ ਵਗੈਰਾ ਇਹ ਇਹ ਨਾਲ ਜੱਕ ਇਨਕੁਆਇਰੀ ਦਾ ਪਾਰਟ ਉਥੇ ਅਕਬਾਲ ਪਲੇ ਇੱਕ ਵੇਟ ਪਤਾ ਕਰਾਂਗੇ ਜਿਨੇ ਇਹਨਾਂ ਤੋਂ ਆਧਾਰ ਕਾਰਡ ਹੈਗੇ ਆ ਇਹਨਾਂ ਦਾ ਦੇਖਾਂਗੇ ਕੀ ਹੈਗਾ ਜੇ ਨਹੀਂ ਹੈਗਾ ਡੀਐਨਏ ਟੈਸਟ ਲੇ ਲਿਖਾਂਗੇ ਠੀਕ ਹੈ ਜੇ ਡੀਐਨਏ ਰਿਪੋਰਟ ਪੋਜ਼ਿਟਿਵ ਆ ਗਿਆ ਫਿਰ ਹਲ ਰਿਸਟੋਰ ਕਰਦਾਂਗੇ ਨਾਲ ਆਪੇ ਭੇਜ ਦੇ ਜੇ ਨਹੀਂ ਆਇਆ ਤੇ ਮੇਰੇ ਐਫਆਈਆਰ ਦੇ ਹੁਕਮ ਦੇ ਦਿੱਤੇ ਜਾਣਗੇ ਠੀਕ ਹੈ ਜੇ ਕੋ ਬੱਚਾ ਤਾਂ ਇਹ ਲਗਾਤਾਰ ਚੱਲ ਰਹੀ ਹੈ ਕਾਫੀ ਸਮੇਂ ਤੇ ਲਗਾਤਾਰ ਜਾਰੀ ਹੋ ਤੇ ਇਸ ਨਾਲ ਉਹ ਪੈਸਾ ਜਾਂ ਕਾਰੀ ਨਿਰਮਾ ਦੇਵ ਦੀ ਰਿਸ਼ਤੇ ਜੱਫਾ ਇਹ ਕੀਤੀ ਸੀ ਉਹਦਾ ਪ੍ਰਸ਼ਾਸਨ ਦੋਤੋਂ ਬਾਅਦ ਕਾਤੇ ਹੋਇ